ਪੰਜਾਬ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਡੇਰਾਬੱਸੀ ਅੰਬਾਲਾ ਹਾਈਵੇ ਉੱਤੇ ਪੁਲਿਸ ਨੇ ਲੌਰੈਂਸ ਗੈਂਗ ਦੇ ਗੈਂਗਸਟਰਾਂ ਦੇ ਨਾਲ ਉਹਨਾਂ ਦਾ ਮੁਕਾਬਲਾ ਹੋਇਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਪੁਲਿਸ ਨੂੰ ਲੌਰੈਂਸ ਗਰੋਹ ਦੀ ਗਤੀਵਿਧੀ ਬਾਰੇ ਖੂਫੀਆ ਜਾਣਕਾਰੀ ਪ੍ਰਾਪਤ ਹੋਈ ਸੀ, ਜਿਸ ਦੇ ਉਪਰੰਤ ਇਲਾਕੇ ਦੇ ਵਿੱਚ ਨਾਕਾਬੰਦੀ ਕੀਤੀ ਗਈ। ਨਾਕਾਬੰਦੀ ਦੇ ਦੌਰਾਨ ਜਦੋਂ ਪੁਲਿਸ ਨੇ ਇੱਕ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਦ ਗਰੋਹ ਦੇ ਅਪਰਾਧੀਆਂ ਨੇ ਪੁਲਿਸ ਪਾਰਟੀ ਉੱਤੇ ਅਚਾਨਕ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਦੇ ਵੱਲੋਂ ਵੀ ਤੁਰੰਤ ਜਵਾਬੀ ਕਾਰਵਾਈ ਕੀਤੀ ਗਈ ਅਤੇ ਕੁਝ ਸਮੇਂ ਲਈ ਮੁੱਠਭੇੜ ਜਾਰੀ ਰਹੀ ਤੇ ਇਸ ਗੋਲੀਬਾਰੀ ਦੌਰਾਨ ਲੌਰੈਂਸ ਗਿਰੋਹ ਦੇ ਦੋ ਅਪਰਾਧੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਭੇਜਿਆ ਗਿਆ ਤੇ ਮੁੱਠਭੇੜ ਤੋਂ ਬਾਅਦ ਪੁਲਿਸ ਨੇ ਗਿਰੋਹ ਦੇ ਚਾਰ ਅਪਰਾਧੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ। ਇਸ ਤੋਂ ਇਲਾਵਾ ਮੌਕੇ ਤੋਂ ਪੁਲਿਸ ਵੱਲੋਂ ਕਾਫੀ ਮਾਤਰਾ ਵਿੱਚ ਹਥਿਆਰ ਤੇ ਗੋਲਾ ਬਾਰੂਦ ਵੀ ਬਰਾਮਦ ਕੀਤਾ ਗਿਆ, ਜਿਸ ਵਿੱਚ ਪਿਸਤੌਲ, ਕਾਰਤੂਸ ਅਤੇ ਹੋਰ ਸਮੱਗਰੀ ਸ਼ਾਮਿਲ ਹੈ। ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਇਹ ਕਾਰਵਾਈ ਲੌਰੈਂਸ ਗਰੋਹ ਖਿਲਾਫ ਚੱਲ ਰਹੇ ਵਿਸ਼ੇਸ਼ ਮੁਹਿੰਮ ਦਾ ਹਿੱਸਾ ਹੈ ਅਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਅੱਗੇ ਵੀ ਇਸੇ ਤਰ੍ਹਾਂ ਨਾਲ ਜਾਰੀ ਰਹਿਣਗੀਆਂ।
ਮਲਕ ਸੀਗੇ ਕਿ- ਕਿਸ ਨਾਲ ਸੰਬੰਧਿਤ ਸੀ?
ਜੀ, ਅੱਜ ਡੇਰਾਬੱਸੀ ਏਰੀਏ ਦੇ ਵਿੱਚ ਜਿਹੜਾ ਹੈਗਾ ਇੱਕ ਪੁਲਿਸ ਨੂੰ ਟਿਪ ਆਫ ਆਈ ਸੀਗੀ ਕਿ ਇੱਕ ਗੈਂਗ ਦੀ ਵੈਪਨਸ ਦੀ ਡਿਲੀਵਰੀ ਹੋਣ ਲੱਗੀ ਹੈ ਤੇ ਤਿੰਨ ਤੋਂ ਚਾਰ ਬੰਦੇ ਹੈਗੇ ਆ ਜਿਹੜੇ ਵੈਪਨਸ ਅੱਗੇ ਸਪਲਾਈ ਕਰਨ ਲਈ ਲੈ ਕੇ ਜਾ ਰਹੇ ਆ। ਤਾਂ ਉਹ ਪਿੱਛਾ ਕਰਦੇ ਹੋਏ ਜੀ ਡੀਐਸਪੀ ਡੇਰਾਬੱਸੀ ਆਪਣੇ ਵਿਕਰਮ ਬਰਾੜ ਸਾਹਿਬ ਨੇ, ਜਿਹੜਾ ਪੁਰਾਣਾ ਵੀ ਤੁਹਾਨੂੰ ਚ- ਪਤਾ ਹੈਗਾ, ਜਦੋਂ ਇੱਕ ਘੱਗਰ ਦੇ ਕੰਢੇ ਤੇ ਆਪਣਾ ਐਨਕਾਊਂਟਰ ਹੋਇਆ ਸੀਗਾ, ਇਹ ਉਹੀ ਗੈਂਗ ਹੈਗਾ। ਗੋਲਡੀ ਢਿੱਲੋਂ ਇਹਨਾਂ ਦਾ ਮੇਨ ਹੈੱਡ ਹੈਗਾ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਦਾ ਆਪਰੇਟਿਵ ਹੈਗਾ। ਨਾਲ ਇਹਨਾਂ ਦੇ ਇੱਕ ਬੰਦਾ ਹੋਰ ਜਿਹੜਾ ਫਿਗਰ ਹੋਇਆ, ਮਨਦੀਪ ਸਿੰਘ ਹੈਗਾ, ਜਿਹੜਾ ਸਪੇਨ ਬੇਸਡ ਹੈ ਬੇਸਿਕਲੀ, ਉਹ ਇਸ ਮੋਡਿਊਲ ਨੂੰ ਤਿਆਰ ਕਰ ਰਹੇ ਸੀਗੇ ਜੀ। ਅ, ਇਹਨਾਂ ਦੇ ਵਿੱਚ ਇਹ ਤੋਂ ਜਦੋਂ ਇੱਥੇ ਦਬਿਸ਼ ਬਣਾਈ ਗਈ ਤਾਂ ਤਕਰੀਬਨ ਅੰਦਰੋਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰਿੰਗ ਕੀਤੀ। ਉਹਦੇ ਚ ਤਕਰੀਬਨ ਚਾਰ ਇਹ ਮੁਲਾਜ਼ਮ ਅਸੀਂ ਬੰਦੇ- ਅ, ਮੁਲਜ਼ਮ ਰਾਉਂਡ ਅਪ ਕੀਤੇ ਆ। ਦੋ ਦੇ ਜਿਹੜਾ ਹੈਗਾ ਜੀ ਲੈਗ ਸ਼ਾਟ ਹੋਇਆ ਤੇ ਦੋ ਅ, ਨੇ ਸਰੈਂਡਰ ਕਰਤਾ ਸੀਗਾ ਫਿਰ
ਸਰ ਇਹ ਸਰ ਜਦੋਂ ਜਿਹੜਾ ਪਹਿਲਾ ਐਨਕਾਊਂਟਰ ਹੋਇਆ ਸੀਗਾ, ਉਸੇ ਦੌਰਾਨ ਮਿਸਿੰਗ ਹੋਏ ਸੀ, ਤਾਂ ਹੁਣ ਦੁਬਾਰਾ ਇਹ ਨਏ ਨਏ ਲੜਕੇ ਇਹ?
ਜੀ। ਨਹੀਂ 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 ਉਦੋਂ ਉਦੋਂ ਨਹੀਂ ਉਦੋਂ ਨਹੀਂ ਹੋਏ ਸੀ ਜੀ। ਉਹਦੇ ਤੋਂ ਜਦੋਂ ਆਪਾਂ ਨੇ ਉਹ ਬੰਦੇ ਫੜੇ ਸੀਗੇ, ਉਹਨਾਂ ਦੀ ਪੁੱਛਤਾਛ ਕੀਤੀ ਗਈ ਤਾਂ ਹੋਰ ਅੱਗੇ ਲੀਡਸ ਆਈਆਂ ਸੀਗੀਆਂ ਵੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਗੈਂਗ ਦੇ ਵਿੱਚ ਇਨਵੋਲਵ ਹੋ ਸਕਦੇ ਆ, ਜਿਹੜੇ ਇੱਥੇ ਆਪਰੇਟਿਵ ਹੈਗੇ ਇਹਨਾਂ ਦੇ ਗੈਂਗ ਦੇ।
ਤੇ ਸਰ, ਰਿਕਵਰੀ ਕਿੰਨੀ ਕੁ ਹੋਈ ਹੈ?
ਉਹ ਹੁਣ ਜੀ ਰਿਕਵਰੀ ਟੋਟਲ ਪੰਜ ਸੱਤ ਪਿਸਟਲ ਹੈਗੇ ਆ ਜੀ ਟੋਟਲ, ਦੋ ਇਹਨਾਂ ਦੇ ਕੋਲ ਸੀ, ਪੰਜ ਇੱਕ ਦੂਜੇ ਪਾਸੇ ਸੀਗੇ ਤੇ ਤਕਰੀਬਨ ਸੱਤਰ ਗੋਲੀਆਂ ਜਿੰਦਾ ਕਾਰਤੂਸ ਰਿਕਵਰ ਹੋਈਆਂ ਜੀ।
ਸਰ, ਇਹ ਕੋਈ ਇੰਪੋਰਟੈਂਟ ਹੈ ਪਿਸਟਲ ਕੋਈ ਹੈ?
ਨਹੀਂ, ਬੱਤੀ ਬੋਰ ਦੇ ਪਿਸਟਲ ਹੈ ਜੀ ਸੱਤੋਂ ਸਾਰੇ।
ਫਤਿਹਪੁਰ।
ਜੀ ਜੀ
ਸਰ
ਸਰ, ਇਹ ਪਹਿਲਾਂ ਵੀ ਕਿਸੇ ਵਾਰਦਾਤ 'ਚ ਸ਼ਾਮਿਲ ਸੀ?
ਪਹਿਲਾਂ ਇਹ ਨਹੀਂ, ਗੈਂਗ ਰਿਲੇਟਡ ਇਹਨਾਂ ਦਾ ਹਲੇ ਤੱਕ ਕੋਈ ਜਿਹੜਾ ਹੈਗਾ ਐਂਗਲ ਆਪਾਂ ਨੂੰ ਨਹੀਂ ਮਿਲਿਆ ਹੈਗਾ। ਕ੍ਰਾਈਮ ਜ਼ਰੂਰ ਇਹਨਾਂ ਦੇ ਚੋਰੀ ਜਾਂ ਸਨੈਚਿੰਗ ਦੇ ਪਰਚੇ ਇਹਨਾਂ ਤੇ ਹੈਗੇ ਆ
ਸਰ, ਜਿਹੜੀ ਮੋਟਰਸਾਈਕਲ ਜਿਹੜੀ ਬਰਾਮਦ ਹੋਈਆਂ, ਇਹ ਜਿਹੜੀ ਦੋ, ਇਹਦੇ ਨੰਬਰ ਦਾ ਟ੍ਰੇਸ ਵਗੈਰਾ ਕੁਝ ਹੋਇਆ ਸਰ?
ਜੀ। ਜੀ ਨਹੀਂ, ਦੇਖਣੇ ਹਲੇ ਹੁਣ ਅ, ਹੁਣੀ ਰਿਕਵਰ ਹੋਏ ਆ ਜੀ, ਹੁਣ ਅੱਗੇ ਤਫਤੀਸ਼ ਚ ਰਿਕਵਰ।
ਕਿੰਨ ਕਿੰਨੇ ਵਹੀਕਲ ਸੀ ਸਰ ਇਹ?
ਦੋ ਵਹੀਕਲ ਹੈਗੇ ਆ ਜੀ ਇਹਨਾਂ ਕੋਲ ਤੇ ਹੁਣ ਉਹ ਰਿਕਵਰ ਇਹਨਾਂ ਦੇ ਅੱਗੇ ਕਰਾਂਗੇ ਵੀ ਕਿਹਦੀ ਮਾਲਕੀਅਤ ਹੈਗੀ, ਕਿਹਦੇ ਹੈਗੇ ਤੇ ਕੀ ਚੋਰੀ ਦੇ ਇਹਨਾਂ ਦੇ ਆਪਣੇ
ਮਲਕ ਸੀਗੇ ਕਿ- ਕਿਸ ਨਾਲ ਸੰਬੰਧਿਤ ਸੀ?
ਜੀ। ਅੱਜ ਡੇਰਾਬੱਸੀ ਏਰੀਏ ਦੇ ਵਿੱਚ ਜਿਹੜਾ ਹੈਗਾ ਇੱਕ ਪੁਲਿਸ ਨੂੰ ਟਿਪ ਆਫ ਆਈ ਸੀਗੀ ਕਿ ਇੱਕ ਗੈਂਗ ਦੀ ਵੈਪਨਸ ਦੀ ਡਿਲੀਵਰੀ ਹੋਣ ਲੱਗੀ ਹੈ ਤੇ ਤਿੰਨ ਤੋਂ ਚਾਰ ਬੰਦੇ ਹੈਗੇ ਆ ਜਿਹੜੇ ਵੈਪਨਸ ਅੱਗੇ ਸਪਲਾਈ ਕਰਨ ਲਈ ਲੈ ਕੇ ਜਾ ਰਹੇ ਆ। ਤਾਂ ਉਹ ਪਿੱਛਾ ਕਰਦੇ ਹੋਏ ਜੀ ਡੀਐਸਪੀ ਡੇਰਾਬੱਸੀ ਆਪਣੇ ਵਿਕਰਮ ਬਰਾੜ ਸਾਹਿਬ ਨੇ, ਜਿਹੜਾ ਪੁਰਾਣਾ ਵੀ ਤੁਹਾਨੂੰ ਚ- ਪਤਾ ਹੈਗਾ, ਜਦੋਂ ਇੱਕ ਘੱਗਰ ਦੇ ਕੰਢੇ ਤੇ ਆਪਣਾ ਐਨਕਾਊਂਟਰ ਹੋਇਆ ਸੀਗਾ, ਇਹ ਉਹੀ ਗੈਂਗ ਹੈਗਾ। ਗੋਲਡੀ ਢਿੱਲੋਂ ਇਹਨਾਂ ਦਾ ਮੇਨ ਹੈੱਡ ਹੈਗਾ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਦਾ ਆਪਰੇਟਿਵ ਹੈਗਾ। ਨਾਲ ਇਹਨਾਂ ਦੇ ਇੱਕ ਬੰਦਾ ਹੋਰ ਜਿਹੜਾ ਫਿਗਰ ਹੋਇਆ, ਮਨਦੀਪ ਸਿੰਘ ਹੈਗਾ, ਜਿਹੜਾ ਸਪੇਨ ਬੇਸਡ ਹੈ ਬੇਸਿਕਲੀ, ਉਹ ਇਸ ਮੋਡਿਊਲ ਨੂੰ ਤਿਆਰ ਕਰ ਰਹੇ ਸੀਗੇ ਜੀ। ਅ, ਇਹਨਾਂ ਦੇ ਵਿੱਚ ਇਹ ਤੋਂ ਜਦੋਂ ਇੱਥੇ ਦਬਿਸ਼ ਬਣਾਈ ਗਈ ਤਾਂ ਤਕਰੀਬਨ ਅੰਦਰੋਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰਿੰਗ ਕੀਤੀ। ਉਹਦੇ ਚ ਤਕਰੀਬਨ ਚਾਰ ਇਹ ਮੁਲਾਜ਼ਮ ਅਸੀਂ ਬੰਦੇ- ਅ, ਮੁਲਜ਼ਮ ਰਾਉਂਡ ਅਪ ਕੀਤੇ ਆ। ਦੋ ਦੇ ਜਿਹੜਾ ਹੈਗਾ ਜੀ ਲੈਗ ਸ਼ਾਟ ਹੋਇਆ ਤੇ ਦੋ ਅ, ਨੇ ਸਰੈਂਡਰ ਕਰਤਾ ਸੀਗਾ ਫਿਰ
ਸਰ ਇਹ ਸਰ ਜਦੋਂ ਜਿਹੜਾ ਪਹਿਲਾ ਐਨਕਾਊਂਟਰ ਹੋਇਆ ਸੀਗਾ, ਉਸੇ ਦੌਰਾਨ ਮਿਸਿੰਗ ਹੋਏ ਸੀ, ਤਾਂ ਹੁਣ ਦੁਬਾਰਾ ਇਹ ਨਏ ਨਏ ਲੱਗੇ ਇਹ?
ਜੀ। ਨਹੀਂ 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 ਉਦੋਂ ਉਦੋਂ ਨਹੀਂ ਉਦੋਂ ਨਹੀਂ ਹੋਏ ਸੀ ਜੀ। ਉਹਦੇ ਤੋਂ ਜਦੋਂ ਆਪਾਂ ਨੇ ਉਹ ਬੰਦੇ ਫੜੇ ਸੀਗੇ, ਉਹਨਾਂ ਦੀ ਪੁੱਛਤਾਛ ਕੀਤੀ ਗਈ ਤਾਂ ਹੋਰ ਅੱਗੇ ਲੀਡਸ ਆਈਆਂ ਸੀਗੀਆਂ ਵੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਗੈਂਗ ਦੇ ਵਿੱਚ ਇਨਵੋਲਵ ਹੋ ਸਕਦੇ ਆ, ਜਿਹੜੇ ਇੱਥੇ ਆਪਰੇਟਿਵ ਹੈਗੇ ਇਹਨਾਂ ਦੇ ਗੈਂਗ ਦੇ। ਉਹ ਹੁਣ ਜੀ ਰਿਕਵਰੀ ਟੋਟਲ ਪੰਜ ਸੱਤ ਪਿਸਟਲ ਹੈਗੇ ਆ ਜੀ ਟੋਟਲ।
ਤੇ ਸਰ, ਰਿਕਵਰੀ ਕਿੰਨੀ ਕੁ ਹੋਈ ਹੈ?
ਦੋ ਇਹਨਾਂ ਦੇ ਕੋਲ ਸੀ, ਪੰਜ ਇੱਕ ਦੂਜੇ ਪਾਸੇ ਸੀਗੇ ਤੇ ਤਕਰੀਬਨ ਸੱਤਰ ਗੋਲੀਆਂ ਜਿੰਦਾ ਕਾਰਤੂਸ ਰਿਕਵਰ ਹੋਈਆਂ ਜੀ।
ਸਰ, ਇਹ ਕੋਈ ਇੰਪੋਰਟੈਂਟ ਹੈ ਪਿਸਟਲ ਕੋਈ ਹੈ?
ਨਹੀਂ, ਬੱਤੀ ਬੋਰ ਦੇ ਪਿਸਟਲ ਹੈ ਜੀ ਸੱਤੋਂ ਸਾਰੇ ਜੀ ਜੀ
ਬੱਤੇ
ਸਰ।
ਸਰ, ਇਹ ਪਹਿਲਾਂ ਵੀ ਕਿਸੇ ਵਾਰਦਾਤ 'ਚ ਸ਼ਾਮਿਲ ਸੀ?
ਪਹਿਲਾਂ ਇਹ ਨਹੀਂ, ਗੈਂਗ ਰਿਲੇਟਡ ਇਹਨਾਂ ਦਾ ਹਲੇ ਤਾਂ ਕੋਈ ਜਿਹੜਾ ਹੈਗਾ ਐਂਗਲ ਆਪਾਂ ਨੂੰ ਨਹੀਂ ਮਿਲਿਆ ਹੈਗਾ। ਕ੍ਰਾਈਮ ਜ਼ਰੂਰ ਇਹਨਾਂ ਦੇ ਚੋਰੀ ਜਾਂ ਸਨੈਚਿੰਗ ਦੇ ਪਰਚੇ ਇਹਨਾਂ ਤੇ ਹੈਗੇ ਆ
ਸਰ, ਜਿਹੜੀ ਮੋਟਰਸਾਈਕਲ ਜਿਹੜੀ ਬਰਾਮਦ ਹੋਈਆਂ ਇਹ ਜਿਹੜੀ ਦੋ, ਇਹ ਤੇ ਨੰਬਰ ਦਾ ਟ੍ਰੇਸ ਵਗੈਰਾ ਕੁਝ ਹੋਇਆ ਸਰ?
ਜੀ। ਜੀ ਨਹੀਂ, ਦੇਖਣੇ ਹਲੇ ਹੁਣ ਅ, ਹੁਣੇ ਰਿਕਵਰ ਹੋਏ ਆ ਜੀ, ਹੁਣ ਅੱਗੇ ਤਫਤੀਸ਼ ਚ ਰਿਕਵਰ।
ਕਿੰਨੇ ਕਿੰਨੇ ਵਹੀਕਲ ਸੀ ਸਰ ਇਹ?
ਦੋ ਵਹੀਕਲ ਹੈਗੇ ਆ ਜੀ ਇਹਨਾਂ ਕੋਲ ਤੇ ਹੁਣ ਉਹ ਰਿਕਵਰ ਇਹਨਾਂ ਦੇ ਅੱਗੇ ਕਰਾਂਗੇ ਵੀ ਕਿਹਦੀ ਮਾਲਕੀਅਤ ਹੈਗੀ, ਕਿਹਦੇ ਹੈਗੇ ਤੇ ਕੀ ਚੋਰੀ ਦੇ ਇਹਨਾਂ ਦੇ ਆਪਣੇ।